ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਵਿਨੀਤ ਕਪੂਰ ਔਰ ਖਨੌਰੀ ਮੋਰਚੇ ਦੀ ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਕਿਸ ਢੰਗ ਦੇ ਨਾਲ ਮੋਰਚਾ ਜਿਹੜਾ ਅੱਗੇ ਵੱਧਦਾ ਹੋਇਆ ਨਜ਼ਰ ਆ ਰਿਹਾ ਔਰ ਇਸ ਮੋਰਚੇ ਦੇ ਵਿੱਚ ਜਿਹੜੇ ਲੋਕ ਵੀ ਆਏ ਹੋਏ ਨੇ, ਉਹ ਜਿਸ ਢੰਗ ਦੇ ਨਾਲ ਆਪਣੀ ਭੂਮਿਕਾ ਅਦਾ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਲੰਗਰ ਦੇ ਵਿੱਚ ਅਸੀਂ ਮੌਜੂਦ ਹਾਂ, ਤੁਸੀਂ ਵੇਖ ਸਕਦੇ ਹੋ ਲੰਗਰ ਪਕਾਇਆ ਜਾ ਰਿਹਾ ਹੈ, ਕਿਉਂਕਿ ਇੱਥੇ ਕਿਸਾਨਾਂ ਨੂੰ ਤੇ ਹੋਰ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਪ੍ਰਸ਼ਾਦੇ ਛਕਾਏ ਜਾਂਦੇ ਨੇ ਤੇ ਉਸ ਦਾ ਪ੍ਰਬੰਧ ਇੱਥੇ ਕੀਤਾ ਹੋਇਆ। ਔਰ ਆ ਬੀਬੀ ਜਿਹੜੀ ਇਸ ਵਕਤ ਰੋਟੀਆਂ ਪਕਾ ਰਹੀ ਹੈ, ਸਿੱਧੀ Canada ਤੋਂ ਇਸ ਲੰਗਰ ਦੇ ਵਿੱਚ ਪੁੱਜੀ ਹੈ ਔਰ ਆਪਣੀ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਜਿਸ ਢੰਗ ਦੇ ਨਾਲ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਉਸ ਤੋਂ ਬਾਅਦ ਹੀ ਇਹਨਾਂ ਨੂੰ ਸੁਨੇਹਾ ਲੱਗਿਆ, ਇਹ Canada ਤੋਂ ਸਿੱਧੇ ਇਸ ਮੋਰਚੇ ਦਾ ਹਿੱਸਾ ਬਣੇ ਔਰ ਉਸ ਤੋਂ ਬਾਅਦ ਦੇ ਉਰੇ ਹੀ ਡਟੇ ਹੋਏ ਨੇ। ਗੱਲਬਾਤ ਵੀ ਕਰਨਾ। ਬੀਬੀ ਜੀ, ਕਿੰਨਾ ਸਮਾਂ ਹੋ ਗਿਆ ਜੀ Canada ਗਏ ਸੀ ਤੁਸੀਂ ਔਰ Canada ਤੋਂ ਬਾਅਦ ਤੁਸੀਂ ਉਰੇ ਹੀ ਆ?
2-2.5 ਸਾਲ ਹੋ ਗਏ ਉੱਥੇ ਰਹਿੰਦੇ ਆ।
ਕਿੰਨੇ ਸਾਲ ਤੋਂ ਜੀ?
2-2.5 ਸਾਲ।
2-2.5 ਸਾਲ ਤੋਂ ਤੁਸੀਂ Canada ਰਹਿੰਦੇ ਹੋ ਤੇ Canada ਤੋਂ ਸਿੱਧੇ ਇਸ ਮੋਰਚੇ ਤੱਕ ਦਾ ਸਫ਼ਰ ਇਹ ਕਿਸ ਤਰ੍ਹਾਂ ਮੁਮਕਿਨ ਹੋਇਆ?
ਹਾਂ, ਹਾਂਜੀ। ਇਹ ਕਦੋਂ ਮੈਨੂੰ ਪਤਾ ਲੱਗਾ ਸੀ ਵੀ ਉਹ ਡੱਲੇਵਾਲ ਵੀਰ ਬੈਠਾ ਵਾ, ਉਦੋਂ ਫਿਰ ਮੈਂ ਆ ਗਈ। ਮਹੀਨਾ ਹੁਣ ਮੈਨੂੰ ਹੋ ਗਿਆ 1.5 ਮਹੀਨਾ ਹੋ ਚੱਲਿਆ ਇਹਨੂੰ ਇੱਥੇ ਸਿੱਧੇ।
1.5 ਮਹੀਨਾ ਹੋ ਚੁੱਕਿਆ।
ਹਾਂ,
ਤੇ ਉੱਥੇ ਕਿੱਥੇ ਰਹਿੰਦੇ ਹੋ, ਕਿਸ ਦੇ ਨਾਲ ਰਹਿੰਦੇ ਹੋ?
ਬੱਚੇ ਦੋ ਮੇਰੇ।
ਅੱਛਾ, ਬੱਚਿਆਂ ਦੇ ਕੋਲ ਰਹਿੰਦੇ ਹੋ।
ਹਾਂਜੀ, ਦੋਵੇਂ ਬੱਚੇ ਬਾਹਰ ਆ।
ਹਾਂ, ਤੇ ਬੱਚਿਆਂ ਨੇ ਕਹਿਤਾ ਵੀ ਹਾਂ?
ਹਾਂਜੀ, ਬੱਚੇ ਆਂਦੇ ਜਾਓ ਤੁਸੀਂ।
ਅੱਛਾ,
ਹਾਂਜੀ, ਬੱਚੇ ਆਂਦੇ ਤੁਸੀਂ ਜਾ ਕੇ ਤੇ ਕਰੋ ਸੇਵਾ ਲੰਗਰ ਪਾਣੀ ਦੀ, ਅਸੀਂ ਆਪੇ ਖਾ ਲਾਂਗੇ। ਹਾਂਜੀ।
ਬਿਲਕੁਲ, ਦੇਖੋ ਬੱਚਿਆਂ ਨੇ ਖੁਦ ਕਿਹਾ ਕਿ ਲੰਗਰ ਪਾਣੀ ਦੀ ਸੇਵਾ ਜਿਹੜੀ ਹੈ ਅਸੀਂ ਆਪ ਕਰ ਲਾਂਗੇ। ਔਰ ਜਿਸ ਢੰਗ ਦੇ ਨਾਲ ਅਗਰ ਇਸੀ ਪੂਰੇ ਅੰਦੋਲਨ ਦੀ ਗੱਲ ਕਰੀਏ, ਕਈ ਤਸਵੀਰਾਂ ਇਹੋ ਜਿਹੀਆਂ ਆਉਂਦੀਆਂ ਨੇ ਕਿ ਹਰ ਕੋਈ ਆਪਣੇ ਢੰਗ ਦੇ ਨਾਲ ਇਸ ਪੂਰੇ ਅੰਦੋਲਨ ਦੇ ਵਿੱਚ ਆਪਣੀ ਭੂਮਿਕਾ ਜਿਹੜਾ ਉਹ ਅਦਾ ਕਰਦਾ ਹੈ। ਅੱਜ ਜਿਹੜੀ ਅਸੀਂ ਤੁਹਾਨੂੰ ਤਸਵੀਰ ਵਿਖਾਈ ਹੈ, ਆਹ ਤਸਵੀਰ ਹੈ ਬਾਬਾ ਪ੍ਰਗਟ ਹੋਰਾਂ ਦੇ ਲੰਗਰ ਦੀ, ਜਿਸ ਦੇ ਵਿੱਚ ਜਿਸ ਢੰਗ ਦੇ ਨਾਲ ਆ ਲਗਾਤਾਰ ਲੋਕ ਆਪਣੀ ਸੇਵਾ ਨਿਭਾਉਂਦੇ। ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਅੰਦੋਲਨ 1 ਦੇ ਵਿੱਚ ਵੀ ਸੀ, ਅੱਜ ਅੰਦੋਲਨ 2 ਦੇ ਵਿੱਚ ਵੀ ਤੁਹਾਡਾ ਇੱਥੇ ਲੱਗਿਆ ਹੋਇਆ ਟੈਂਟ, ਤੁਹਾਡਾ ਲੰਗਰ ਲੱਗਿਆ ਹੋਇਆ। ਔਰ ਆ ਬੀਬੀ Canada ਤੋਂ ਆਏ, ਆ ਬਾਈ ਸਾਹਿਬ ਜਿਹੜੇ ਨੇ, ਇਹਨਾਂ ਨੇ ਵੀ Canada ਜਾਣਾ ਸੀ, ਇਹਨਾਂ ਦਾ ਵੀ Canada ਜਾਣਾ ਕੈਂਸਲ ਹੋ ਗਿਆ।
ਇਹ ਪਹਿਲਾਂ ਤਾਂ ਤੁਹਾਡਾ DainikSavera ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਤੁਸੀਂ ਸਮੇਂ-ਸਮੇਂ 'ਤੇ ਆ ਕੇ ਤੇ ਸਾਡੀ ਜਿਹੜੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਵੀ ਤੇ ਜਿਹੜੇ ਸਾਡੇ ਭਰਾ ਬਾਹਰ ਰਹਿੰਦੇ ਆ, ਬਾਹਰ ਦੇ ਦੇਸ਼ਾਂ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਤੁਸੀਂ ਪਹੁੰਚਾਉਂਦੇ ਜੇ, ਤੁਹਾਡਾ ਧੰਨਵਾਦ। ਤੇ ਇਸ ਅੰਦੋਲਨ ਦੇ ਵਿੱਚ ਜਿਹੜਾ ਇਹ ਅਸਲੀ ਅੰਦੋਲਨ ਜਿਹੜਾ, ਇਹ ਹੱਕ ਤੇ ਸੱਚ ਦੀ ਲੜਾਈ ਹੈ ਜੀ। ਸਾਡੇ ਹੱਕਾਂ ਤੇ ਡਾਕਾ ਵੱਜ ਰਿਹਾ। ਅਸੀਂ ਜਿਹੜੀ ਮਿਹਨਤ ਕਰਦੇ ਹਾਂ, ਸਾਨੂੰ ਉਹਦਾ ਪੂਰਾ ਮੁੱਲ ਨਹੀਂ ਮਿਲ ਰਿਹਾ ਤੇ ਅਸੀਂ ਉਸ ਕਰਕੇ ਸਰਕਾਰਾਂ ਦੇ ਨਾਲ ਸਾਡਾ ਰੋਸ ਆ। ਤੇ ਇੱਕ ਸਾਲ ਸਾਨੂੰ ਇੱਥੇ ਬੈਠੇ ਨੂੰ ਹੋ ਗਿਆ, ਸਰਕਾਰ ਸਾਡੀ ਗੱਲ ਸੁਣੀ ਨਹੀਂ, ਕਿਉਂਕਿ ਸਰਕਾਰਾਂ ਜਿਹੜੀਆਂ ਉਹ ਅਸੀਂ ਚੁਣਦੇ ਹਾਂ, ਇਹਨਾਂ ਲੋਕਾਂ ਦੀਆਂ ਵੋਟਾਂ ਨਾਲ ਸਰਕਾਰਾਂ ਬਣਦੀਆਂ ਤੇ ਸਰਕਾਰਾਂ ਦਾ ਫਰਜ਼ ਵੀ ਬਣਦਾ ਵੀ ਇਹਨਾਂ ਲੋਕਾਂ ਦੀ ਜਿਹੜੀ ਆ ਦੁੱਖ ਤਕਲੀਫ ਜਿਹੜੇ ਇਹ ਸੁਣੇ ਜਾਣ। ਪਰ ਇਹ ਸਰਕਾਰਾਂ ਐਡੀਆਂ ਬੇਈਮਾਨ ਹੋ ਗਈਆਂ, ਇਹ ਜਿਹੜੀ ਆ ਗਰੀਬ ਕਿਸਾਨ, ਮਜ਼ਦੂਰ ਜਾਂ ਦੁਕਾਨਦਾਰ ਕੋਈ ਵੀ ਆ, ਉਹਨਾਂ ਦੀ ਆਵਾਜ਼ ਨਹੀਂ ਸੁਣਦੀ। ਇਸ ਕਰਕੇ ਸਾਨੂੰ ਇਹ ਜਿਹੜੀ ਆ ਲੜਾਈ ਲੜਨੀ ਪਈ, ਕਿਉਂਕਿ ਇਹ ਜਿਹੜੇ ਜ਼ਮੀਨਾਂ ਦੇ ਹੱਕ ਆ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਦਿੱਤੇ ਆ। ਗੁਰੂ ਨਾਨਕ ਸਾਹਿਬ ਜੀ ਨੇ ਸੰਘਰਸ਼ ਦੀ ਨੀਂਹ ਰੱਖੀ, ਉਹਨਾਂ ਜਿੱਥੇ ਸਾਨੂੰ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਤੇ ਉਸ ਦੀ ਦਾਤ ਸਾਨੂੰ ਬਖਸ਼ੀ ਆ। ਉੱਥੇ ਉਹਨਾਂ ਨੇ ਸਾਨੂੰ ਇਹ ਇਸ ਖੇਤੀ ਕਰਨ ਦੀ ਤੇ ਉਹਨਾਂ ਸਾਨੂੰ ਜਾਚ ਦੱਸੀ ਆ, ਪਰ ਖੇਤੀ ਨੂੰ ਸੰਭਾਲਣ ਦੀ ਵੀ ਉਹਨਾਂ ਸਾਨੂੰ ਜਾਚ ਦੱਸੀ ਆ। ਉਹਨਾਂ ਦੇ ਸਮੇਂ ਤੇ ਵੀ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਸਾਡੀਆਂ ਫਸਲਾਂ ਤੇ ਡਾਕਾ ਪੈਂਦਾ, ਉਦੋਂ ਵੀ ਜਿਹੜੇ ਚੌਧਰੀ ਲੋਕ ਸੀ ਉਦੋਂ ਵੀ ਉਹ ਡਾਕਾ ਮਾਰਦੇ ਸੀ। ਇੱਥੋਂ ਤੱਕ ਕਿ ਸਾਡੀਆਂ ਧੀਆਂ ਭੈਣਾਂ ਵੀ ਜਿਹੜੀਆਂ ਉਹ ਚੁੱਕ ਕੇ ਲੈ ਜਾਂਦੇ ਸੀ। ਤੇ ਉਹਨਾਂ ਦੀ ਰਾਖੀ ਵਾਸਤੇ ਜਿਹੜਾ ਸਿੱਖ ਕੌਮ ਨੂੰ ਗੁਰੂ ਨਾਨਕ ਸਾਹਿਬ ਨੇ ਜਿਹੜੀ ਇਹ ਨੀਂਹ ਰੱਖੀ ਤੇ ਉਹਨਾਂ ਸੱਚ ਤੇ ਸਾਨੂੰ ਲੜਨ ਦਾ ਜਿਹੜਾ ਬਲ ਬਖਸ਼ਿਆ, ਉਹ ਉਸ ਫਲਸਫੇ ਨੂੰ ਲੈ ਕੇ ਅਸੀਂ ਜਿਹੜੇ ਇਹ ਗਾੜੀ ਲੜ ਰਹੇ, ਕਿਉਂਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਵਾ, ਸਾਨੂੰ ਜਿੱਥੇ ਸਾਡੀ ਕਿਸਾਨੀ ਤੇ ਜਵਾਨੀ ਜਾ ਰਹੀ ਆ, ਉੱਥੇ ਸਾਡੀ ਜਿਹੜੀ ਆ ਨਸਲਕੁਸ਼ੀ ਵੀ ਹੋ ਰਹੀ ਆ। ਇਹ ਸਰਕਾਰਾਂ ਸਾਨੂੰ ਸਾਡੇ ਬੱਚਿਆਂ ਨੂੰ ਨਸ਼ਿਆਂ ਵੱਲ ਧੱਕ ਰਹੀਆਂ ਤੇ ਇਸ ਕਰਕੇ ਜਿਹੜੇ ਸਾਡੇ ਬੱਚੇ ਵੀ ਆ, ਸਾਡੇ ਹੁਣ ਭਰਾ ਜਿਹੜੇ ਬਾਹਰੋਂ ਆਏ ਆ, ਇਸ ਕਰਕੇ ਨਹੀਂ ਤੇ ਸਾਡੇ ਦੇਸ਼ ਦੇ ਵਿੱਚ ਵੀ ਜੇ ਸਾਨੂੰ ਕੰਮ ਮਿਲੇ, ਸਾਨੂੰ ਸਰਕਾਰਾਂ ਸਾਡੀ ਸਹਾਇਤਾ ਕਰਨ ਤੇ ਸਾਨੂੰ ਬਾਹਰ ਜਾ ਕੇ ਧੱਕੇ ਖਾਣ ਦੀ ਕੀ ਲੋੜ ਆ ਪ੍ਰਦੇਸ਼ਾਂ ਦੇ ਵਿੱਚ ਜਾ ਕੇ। ਹੁਣ ਵੇਖੋ ਇਹ ਇੱਥੇ ਆ, ਬੱਚੇ ਉੱਥੇ ਆ, ਇਹਨਾਂ ਨੇ ਵੀ ਆ ਕੇ ਇੱਥੇ ਉਦਣ ਦੀ ਬੜੀ ਵੱਡੀ ਜਿਹੜੀ ਲੰਗਰ ਦੀ ਪ੍ਰਥਾ ਗੁਰੂ ਨਾਨਕ ਸਾਹਿਬ ਨੇ ਚਲਾਈ ਆ, ਉਹਨੂੰ ਸੰਭਾਲਿਆ। ਕਿਉਂਕਿ ਜਿਹੜੇ ਮੋਰਚਾ ਜਿਹੜਾ ਲੱਗਦਾ ਨਾ, ਕੋਈ ਵੀ ਧਰਮ ਯੁੱਧ ਹੋਵੇ ਜਾਂ ਕੋਈ ਵੀ ਮੋਰਚਾ ਹੋਵੇ, ਉਹਦੇ ਵਿੱਚ ਲੰਗਰ ਤੋਂ ਬਗੈਰ ਜਿਹੜਾ ਕੋਈ ਕਾਰੋਬਾਰ ਨਹੀਂ ਚੱਲ ਸਕਦਾ। ਹੁਣ ਆਪਾਂ ਘਰ 'ਚ ਹੀ ਆ, ਜੇ ਘਰ 'ਚ ਵੀ ਆਪਣਾ ਲੰਗਰ ਨਾ, ਚੁੱਲ੍ਹਾ ਨਾ ਚੱਲਦਾ ਹੋਊਗਾ ਨਾ, ਤੇ ਉੱਥੇ ਆਪਣਾ ਰਹਿਣਾ ਜਿਹੜਾ ਮੁਸ਼ਕਲ ਆ। ਤੇ ਇਹ ਜਿਹੜੀ ਇਹ ਲੜਾਈ ਆ, ਇਹ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ ਗੀ। ਕਿਸਾਨ ਤੇ ਆਪਦੇ ਜੋਗਾ ਪੈਦਾ ਕਰ ਲੂਗਾ, ਪਰ ਜਿੱਥੋਂ ਤਾਈਂ ਜਿਹੜੀ ਸਰਕਾਰਾਂ ਨੇ ਨੀਆਂ ਰੱਖੀਆਂ ਵੀ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਜਿਹੜੀ ਇਹ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਦੇਣ ਜਾ ਰਹੀ ਆ, ਤੇ ਜਦੋਂ ਉਹਨਾਂ ਦੇ, ਤੁਸੀਂ ਵੀ ਸਾਡੇ ਨਾਲੋਂ ਜ਼ਿਆਦਾ ਜਾਣਕਾਰੀ ਰੱਖਦੇ ਜੀ, ਜਦੋਂ ਇਹਨਾਂ ਪ੍ਰਾਈਵੇਟ ਘਰਾਣਿਆਂ ਕੋਲ ਚੀਜ਼ ਚਲੇ ਜਾਂਦੀ ਆ। ਹੁਣ ਸਬਜ਼ੀ ਵੇਖ ਲਓ, ਆ ਗੋਭੀ ਜਿਹੜੀ ਆ ਇਹ 5 ਰੁਪਈਏ ਦਾ ਲਿਫਾਫਾ ਲੱਗਦਾ ਤੇ ਤਲਾਈ ਪੈ ਜਾਂਦੀ ਆ ਤੇ ਇਹਦਾ 10 ਰੁਪਈਏ ਮੁੱਲ ਆ। ਇਹਨਾਂ ਚੀਜ਼ਾਂ ਦਾ ਸਾਨੂੰ ਮੁੱਲ, ਅਸੀਂ ਇਸ ਕਰਕੇ ਇੱਥੇ ਬੈਠੇ ਹਾਂ ਵੀ ਸਾਨੂੰ ਜਿਹੜੀ ਸਾਡੀ ਕਿਰਤ ਦਾ ਸਾਡਾ ਮੁੱਲ, ਅਸੀਂ ਇੱਕ ਸਰਕਾਰ ਤੋਂ ਕੋਈ ਭੀਖ ਨਹੀਂ ਮੰਗਦੇ। ਅਸੀਂ ਸਰਕਾਰ ਤੋਂ ਆਪਦੀ ਜਿਹੜੀ ਕਿਰਤ ਕਰਦੇ ਅਸੀਂ ਦਸਾਂ ਨੌਂ ਦੀ, ਉਹਦਾ ਅਸੀਂ ਪੂਰਾ ਮੁੱਲ ਮੰਗਦੇ ਹਾਂ। ਹੁਣ ਜਦੋਂ ਕਾਰਪੋਰੇਟ ਘਰਾਣਿਆਂ ਕੋਲੇ ਚਲੇ ਗਈ ਗੋਭੀ ਜਾਂ ਆਲੂ, ਉਹ ਤੁਸੀਂ ਵੇਖ ਲਓ ਵੀ ਉਹ ਸਾਡੇ ਤੋਂ 10 ਗੁਣਾ ਭਾਅ ਦੇ ਵਿੱਚ ਵੇਚਦੇ ਆ। ਹੁਣ ਕਣਕ ਜਿਹੜੀ ਆ ਸਾਡੇ ਤੋਂ 22 ਰੁਪਈਏ ਕਿਲੋ ਮੰਡੀਆਂ ਦੇ ਵਿੱਚੋਂ ਖਰੀਦੀ ਆ, ਤੇ ਹੁਣ ਅੱਜ ਉਹਨਾਂ ਦੇ ਹੱਥ 'ਚ ਆ ਤੇ ਉਹ ਪੈਕ ਕਰਕੇ ਉਹਨੂੰ ਆਟਾ ਤੇ 38 40 ਰੁਪਈਏ ਜਿਹੜਾ ਉਹ ਮਿਲ ਰਿਹਾ। ਇਹ ਨਿਰੀ ਕਿਸਾਨਾਂ ਦੀ ਲੜਾਈ ਨਹੀਂ, ਨਿਰੀ ਕਿਸਾਨ ਤੇ ਘਰ ਰੱਖ ਕੇ ਦਾਣੇ ਖਾ ਲੂਗਾ, ਪਰ ਜਿਹੜਾ ਸਾਡਾ ਮਜ਼ਦੂਰ ਭਰਾ ਦੁਕਾਨਦਾਰ ਆ ਜਿਹੜਾ ਅੰਨ ਨਹੀਂ ਪੈਦਾ ਕਰਦਾ, ਉਹ ਸਾਨੂੰ ਉਹਨਾਂ ਦਾ ਵੀ ਫਿਕਰ ਆ। ਇਹ ਸਾਨੂੰ ਤੇ ਮਹਾਰਾਜ ਨੇ ਪਰਉਪਕਾਰ ਵਾਸਤੇ ਲੜਾਈ ਸਾਡੀ ਆਪਦੀ ਘੱਟ ਆ, ਦੂਸਰੇ ਲੋਕਾਂ ਦੀ ਘੱਟ ਆ। ਅਸੀਂ ਜਿੱਥੇ ਇਨਸਾਨਾਂ ਦੀ ਲੜਾਈ ਲੜਦੇ ਹਾਂ, ਮਜ਼ਦੂਰਾਂ ਕਿਸਾਨਾਂ ਦੀ ਲੜਾਈ ਲੜਦੇ ਹਾਂ, ਉੱਥੇ ਅਸੀਂ ਜਾਨਵਰ ਵੀ ਜੋ ਵੀ ਆ ਉਹ ਕਿਸਾਨ ਦੇ ਸਿਰ ਤੋਂ ਪਲਦਾ ਜੀ। ਉਹ ਕਿਸਾਨ ਪੈਦਾ ਕਰਦਾ ਹਨ ਤੇ ਉਹਦੇ ਜਾਨਵਰ ਦੇ ਮੂੰਹ 'ਚ ਵੀ ਦਾਣਾ ਪੈਂਦਾ ਜੀ।
ਬਿਲਕੁਲ। ਬਾਈ ਜੀ, ਤੁਸੀਂ ਵੀ ਜਾਣਾ ਸੀ ਬਾਹਰਲੇ ਮੁਲਕ?
ਹਾਂਜੀ ਬਿਲਕੁਲ ਜੀ, ਮੈਂ ਵੀ ਬਾਹਰੋਂ ਆਇਆ ਜੀ। ਥੋੜ੍ਹਾ ਜਿਹਾ ਜਦੋਂ ਸੰਘਰਸ਼ ਸ਼ੁਰੂ ਹੋਇਆ ਉਦੋਂ ਬਾਹਰ ਸੀ, ਜਦੋਂ ਫਰਵਰੀ ਸ਼ੁਰੂ ਹੋਇਆ ਵਾ, ਤੇ ਫਿਰ ਸਾਡੇ ਪ੍ਰਧਾਨ ਜੀ ਫੋਨ ਕਰਨ ਲੱਗੇ ਵੀ ਆਪਾਂ ਇੱਥੇ ਲੜਾਈ ਲੜਨ ਡਏ ਆ, ਤੁਸੀਂ ਬਾਹਰ ਜਾ ਕੇ ਬੈਠੇ ਹੋ। ਤੇ ਬੱਚੇ ਵੀ ਆਖਣ ਲੱਗੇ ਵੀ ਜੇ ਪ੍ਰਧਾਨ ਜੀ ਕਹਿੰਦੇ ਆਪਾਂ ਨੂੰ ਉੱਥੇ ਜਾਣਾ ਚਾਹੀਦਾ। ਪੰਜਾਬ ਆਪਣੀ ਸਾਡੀ ਧਰਤੀ ਆ, ਸਾਡਾ ਜਨਮ ਸਥਾਨ ਆ, ਸਾਡਾ ਸਭ ਕੁਝ ਪੰਜਾਬ ਹੈ ਜੀ। ਜੇ ਪੰਜਾਬ ਬਚਦਾ ਵਾ, ਭਾਰਤ ਬਚਦਾ ਵਾ, ਜੇ ਭਾਰਤ ਬਚਦਾ ਸਾਡਾ ਘਰ ਬਚਦਾ ਵਾ। ਆਪਣੇ ਘਰ ਦੀ ਲੜਾਈ ਲੜ ਰਹੇ ਹਾਂ ਜੀ, ਜਿੰਨਾ ਚਿਰ ਸਾਡਾ ਘਰ ਸੁਰੱਖਿਅਤ ਨਹੀਂ ਆ, ਕਿਉਂਕਿ ਜੇ ਬੱਚੇ ਚਲੇ ਗਏ, ਸਾਡੀ ਹੋਂਦ ਪੰਜਾਬ ਕਰਕੇ, ਬਾਹਰ ਸਾਡੀ ਜੇ ਪਛਾਣ ਪੰਜਾਬ ਤੇ ਭਾਰਤ ਦੇ ਲੋਕਾਂ ਦਾ ਕਰਕੇ ਆ, ਇਹਦਾ ਕਰਕੇ ਆਪਣੀ ਹੋਂਦ ਨੂੰ ਬਚਾਉਣ ਵਾਸਤੇ ਅਸੀਂ ਇੱਥੇ ਵਾਪਸ ਆਏ ਹਾਂ ਜੀ। ਤੇ ਓਨਾ ਚਿਰ ਰਵਾਂਗੇ ਜਿੰਨਾ ਚਿਰ ਅਸੀਂ ਇਹ ਲੜਾਈ ਜਿੱਤਦੇ ਨਹੀਂ, ਤੇ ਜਿੱਤ ਕੇ ਹੀ ਵਾਪਸ ਜਾਵਾਂਗੇ। ਮਨ 'ਚ ਤੇ ਗੱਲ ਧਾਰੀ ਹੈ ਜੀ। ਘਰ ਦੇ ਸਗੋਂ ਬਾਹਰੋਂ ਵਾਪਸ ਆ ਗਏ ਆ। ਬੱਚੇ ਕਹਿੰਦੇ ਸੀ ਤੁਸੀਂ ਸਾਡੇ ਨੂੰ ਜ਼ਿਆਦੀਆਂ ਰੋਟੀਆਂ ਪਕਾਉਣ ਨਾਲੋਂ ਲੰਗਰ 'ਚ ਸੇਵਾ ਕਰਨੀ ਜ਼ਿਆਦਾ ਅਹਿਮੀਅਤ ਰੱਖਦੇ ਸੀ, ਭਾਵੇਂ ਦੋ ਘੱਟ ਖਾ ਲਈਏ, ਉੱਥੇ ਸੰਘਰਸ਼ ਤਕੜੇ ਹੋ ਕੇ ਯੋਗਦਾਨ ਪਾਓ। ਉਸ ਯੋਗਦਾਨ ਦਾ ਹਿੱਸਾ ਬਣਨ ਵਾਸਤੇ ਇੱਥੇ ਆਏ ਹਾਂ ਜੀ।
ਉੱਥੇ ਸੁੱਖ ਸੁਵਿਧਾ ਵਾਲੀ ਜ਼ਿੰਦਗੀ ਹੈਗੀ ਹੈ, ਸਾਰੀ ਚੀਜ਼ਾਂ ਦੇ ਸਾਧਨ ਮਿਲਦੇ ਨੇ। ਇੱਥੇ ਅੱਖਾਂ ਕਾਣੀਆਂ ਕਰਨੀਆਂ ਪੈਂਦੀਆਂ ਨੇ ਇਸ ਚੁੱਲ੍ਹੇ ਦੇ ਵਿੱਚ।
ਪਰ ਇਹ 'ਚ ਆਨੰਦ ਹੈ ਜੀ। ਉੱਥੇ ਸਹੂਲਤ ਐਡੀ ਸਹੂਲਤ ਦਿਖਦੀ ਆ, ਪਰ ਸਹੂਲਤ 'ਚ ਸੁੱਖ ਨਹੀਂ ਹੈ ਜੀ, ਆਨੰਦ ਨਹੀਂ ਹੈਗਾ। ਜੀਵਨ ਇੱਕ ਆਨੰਦ ਦਾ ਨਾਮ ਹੈ, ਤੇ ਉਹ ਆਨੰਦ ਮਸ਼ੀਨੀ ਬਣ ਕੇ ਆਨੰਦ ਨਹੀਂ ਆਉਂਦਾ ਜੀ। ਜੋ ਇੱਥੇ ਜੀਵਨ ਹੈ ਨਾ, ਤੁਸੀਂ ਸਾਡੇ ਨਾਲ ਗੱਲਾਂ ਕਰ ਰਹੇ ਜੋ, ਉੱਥੇ ਇੱਦਾਂ ਦਾ ਮਾਹੌਲ ਨਹੀਂ ਹੈਗਾ। ਇਹ ਮਾਹੌਲ ਧੂੰਆਂ ਹੋ ਸਕਦਾ ਵਾ, ਗਰਮੀ ਹੋ ਸਕਦੀ, ਸਰਦੀ ਹੋ ਸਕਦੀ ਆ, ਪਰ ਜੀਵਨ ਦਾ ਆਨੰਦ ਇੱਥੇ ਆ। ਧਰਤੀ, ਭਾਰਤ ਦੀ ਧਰਤੀ ਉੱਪਰ ਸਭ ਤੋਂ ਜ਼ਿਆਦਾ ਆਨੰਦ ਹੈ ਜੀ। ਇਹਦਾ ਕਰਕੇ ਸਾਨੂੰ ਇੱਥੇ ਵਧੀਆ ਲੱਗਦਾ ਜੀ, ਕਿਉਂਕਿ ਸਾਡੇ ਵੱਡਿਆਂ ਵਡੇਰਿਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ 4 ਸਾਲ ਦਾ ਪੁੱਤ ਸਾਡੇ ਵਾਸਤੇ ਕੁਰਬਾਨ ਕੀਤਾ ਤੇ ਅੱਜ ਅਸੀਂ ਕਿਸਾਨ ਆ। ਜੇ ਆਪਣੀਆਂ ਸਹੂਲਤਾਂ ਵਾਸਤੇ ਬਾਹਰ ਜਾ ਕੇ ਵਸ ਗਏ ਤੇ ਕਦੀ ਨਾ ਕਦੀ ਲੋਕ ਭੁੱਲ ਜਾਣਗੇ ਪੰਜਾਬ ਉੱਤਰ ਕਦੀ ਪੰਜਾਬ ਦੇ ਲੋਕ ਪੰਜਾਬੀ ਲੋਕ ਰਹਿੰਦੇ ਹੁੰਦੇ ਸੀ। ਅਸੀਂ ਆਪ ਉਸ ਬੰਦਾ ਸਿੰਘ ਬਹਾਦਰ ਦੇ ਪੁੱਤਰ ਅਜੇ ਸਿੰਘ ਨੂੰ ਯਾਦ ਕਰਕੇ ਇੱਥੇ ਆਏ ਹਾਂ ਜੀ।
ਤੇ ਉਹਨਾਂ ਦੇ ਅਸੀਂ ਦੇਣ ਨਹੀਂ ਦੇ ਸਕਦੇ। ਇਹ ਤਾਂ ਬਹੁਤ ਬੜੀ ਵੱਡੇ ਕਠਿਨ ਸੇਵਾ ਨਹੀਂ ਆ, ਇਹ ਇੱਕ ਸਹੂਲਤ ਆ, ਅਸੀਂ ਸਹੂਲਤ ਹੀ ਮਾਣ ਰਹੇ ਆ, ਕੋਈ ਸੁੱਖ ਵਾਲੀ ਗੱਲ ਨਹੀਂ ਹੈ, ਦੁੱਖ ਵਾਲੀ ਗੱਲ ਨਹੀਂ ਹੈ।
ਕਿਸਾਨੀ ਕਿੱਤਾ ਹੀ ਇਹੋ ਜਿਹਾ ਜਿਸ ਦੇ ਵਿੱਚ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ।
ਹਾਂ, ਮਿੱਟੀ ਪਰ ਹੋ ਸਕਦਾ ਵਾ ਮਿੱਟੀ ਅਸੀਂ ਕਰਨੇ ਆ, ਪਰ ਮਿੱਟੀ ਸਾਡਾ ਜੀਵਨ ਹੈ ਜੀ। ਸਾਨੂੰ ਤਾਂ ਮਿੱਟੀ 'ਚ ਰਹਿ ਕੇ ਆਨੰਦ ਆਉਂਦਾ। ਕਿਸੇ ਵਾਸਤੇ ਹੋ ਸਕਦਾ ਵਾ ਮਿੱਟੀ 'ਚ ਮਿੱਟੀ, ਪਰ ਹੋ ਸਕਦਾ ਸਾਡੀ ਸਹੂਲਤ ਘੱਟ ਹੋਵੇ, ਸਾਨੂੰ ਬਣਦਾ ਮੁੱਲ ਨਹੀਂ ਮਿਲਦਾ, ਅਸੀਂ ਕੋਸ਼ਿਸ਼ ਕਰਨਾ ਮਿਲ ਜਾਵੇ, ਪਰ ਜੋ ਆਨੰਦ ਸਾਨੂੰ ਇਸ ਖੇਤੀ 'ਚ, ਪੰਜਾਬ 'ਚ, ਪੰਜਾਬੀਅਤ 'ਚ, ਭਾਰਤ 'ਚ ਰਹਿਣ ਦਾ ਆਨੰਦ ਹੈ ਨਾ, ਇਹ ਕਿਤੇ ਹੋਰ ਨਹੀਂ ਹੈਗਾ ਜੀ।
ਅੱਜ ਅਪੀਲ ਹੋਈ ਹੈ ਸ਼ੰਭੂ ਮੋਰਚੇ ਦੀ ਤਰਫੋਂ, ਕਹਿੰਦੇ ਡੱਲੇਵਾਲ ਸਾਹਿਬ ਮੈਡੀਕਲ ਏਡ ਤੇ ਲੈਣੀ ਸ਼ੁਰੂ ਕਰ ਗਏ, ਹੁਣ ਕਹਿੰਦੇ ਕੁਝ ਖਾਣਾ ਪੀਣਾ ਵੀ ਸ਼ੁਰੂ ਕਰ ਦੇਣ ਤਾਂ ਕਿ ਤੰਦਰੁਸਤ ਹੋ ਕੇ ਮਜ਼ਬੂਤੀ ਨਾਲ ਆਪਣੀ ਗੱਲ ਸੈਂਟਰ ਦੇ ਸਾਹਮਣੇ ਰੱਖ ਸਕਣ। ਕੀ ਕਹੋਗੇ ਤੁਸੀਂ ਇਸ ਨੂੰ ਲੈ ਕੇ?
ਵੇਖੋ ਜੀ, ਇਹ ਉਹਨਾਂ ਦੀ ਵੈਸੇ ਨਿੱਜੀ ਜ਼ਿੰਦਗੀ ਦਾ ਮਸਲਾ ਜੀ, ਅਸੀਂ ਉੱਤੇ ਕੋਈ ਕਮੈਂਟ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੇ ਖੁਦ ਇਹ ਸੰਘਰਸ਼ ਨੂੰ ਸ਼ੁਰੂ ਕੀਤਾ, ਅਸੀਂ ਉਹਨਾਂ ਦੇ ਮਗਰੇ ਸਿਪਾਹੀ ਹਾਂ। ਜੋ ਜਰਨੈਲ ਫੈਸਲਾ ਲਵੇਗਾ ਉਹ ਖੁਦ ਲਵੇਗਾ ਜੀ। ਜੇ ਉਹ ਕੁਝ ਕਰਨਾ ਚਾਹਣ ਜਾਂ ਨਾ ਕਰਨਾ ਚਾਹਣ, ਜੋ ਤਿਆਗਣਾ ਚਾਹਣ ਤਾਂ ਅਸੀਂ ਤਿਆਗਣ 'ਚ ਵੀ ਨਾਲ ਆ, ਛਕ ਲੈਣਗੇ ਤਾਂ ਵੀ ਨਾਲ ਆ। ਇਹ ਉਹਨਾਂ ਦੀ ਨਿੱਜੀ ਜ਼ਿੰਦਗੀ ਹੈ ਜੀ।
ਬੀਬੀ ਜੀ, ਤੁਸੀਂ ਕੀ ਕਹੋਗੇ ਇੱਥੇ ਜਿਸ ਢੰਗ ਦੇ ਨਾਲ ਅੱਖਾਂ ਕਾਣੀਆਂ ਹੋ ਰਹੀਆਂ ਨੇ, ਲੇਕਿਨ ਉੱਥੇ ਤੇ ਸੁੱਖ ਸੁਵਿਧਾ ਵਾਲੀ ਜ਼ਿੰਦਗੀ ਸੀ?
ਇੱਥੇ ਵਧੀਆ ਵਾ, ਉੱਥੋਂ ਨਾਲੋਂ ਤੇ ਬਹੁਤ ਵਧੀਆ। ਉੱਥੇ ਤਾਂ ਕੋਈ ਬੱਚੇ ਮਿਲਦੇ ਆ, ਹੋਰ ਕੋਈ ਨਹੀਂ ਮਿਲਦਾ। ਬੱਚਿਆਂ ਨੇ ਬਸ ਗੱਲਾਂ ਕਰਨੀਆਂ, ਬੱਚੇ ਕੰਮ ਤੇ ਚਲੇ ਜਾਂਦੇ ਆ ਤੇ ਫਿਰ ਬੱਚੇ ਆਉਣਗੇ ਤੇ ਫਿਰ ਗੱਲ ਹੋਣੀ। ਇੱਥੇ ਤੇ ਰੌਣਕ ਲੱਗੀ ਆ, ਇਹੋ ਜਿਹੀਆਂ ਭੈਣਾਂ ਆ, ਮਾਸੀ ਸਾਡੀ, ਇਸ ਤਰ੍ਹਾਂ ਭੈਣਾਂ ਮਿਲਦੀਆਂ ਕਿਤੇ, ਸੇਵਾ ਲੱਭਣੀ ਕਿਤੇ।
ਹੁਣ ਅਪੀਲ ਹੋ ਰਹੀ ਹੈ, ਕਹਿੰਦੇ ਡੱਲੇਵਾਲ ਸਾਹਿਬ ਖਾਣਾ ਪੀਣਾ ਵੀ ਸ਼ੁਰੂ ਕਰ ਦੇਣ, ਅੰਨ ਗ੍ਰਹਿਣ ਕਰਨ, ਕੀ ਕਹੋਗੇ ਤੁਸੀਂ?
ਉਹ ਤਾਂ ਕਿਸ ਤਰ੍ਹਾਂ ਵੀਰ ਕਰੂਗਾ ਉਸ ਤਰ੍ਹਾਂ ਹੀ ਅਸੀਂ ਮਗਰ ਉਹਦੇ।
ਮਗਰ ਬਿਲਕੁਲ, ਦੇਖੋ, ਯਾਨੀ ਜਰਨੈਲ ਜੋ ਫੈਸਲਾ ਕਰੇਗਾ ਉਸ ਜਰਨੈਲ ਦੇ ਫੈਸਲੇ ਦੇ ਨਾਲ ਆ, ਔਰ ਆਹੀ ਲੋਕ ਨੇ ਜਿਹੜੇ ਇਸ ਅੰਦੋਲਨ ਨੂੰ ਲਗਾਤਾਰ ਮਜ਼ਬੂਤ ਰੱਖ ਰਹੇ ਨੇ।
ਹਾਂਜੀ, ਮਗਰ ਆ।
ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, DainikSavera TV, Khanauri ਮੋਰਚਾ।